ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰ ਰਹੇ ਤੇਗੇ ਲੈਟਿਨ ਅਮਰੀਕਾ ਦਾ ਦੇਸ਼ ਆ ਇੱਕ ਇਕਵਾਡੋਰ। ਇਕਵਾਡੋਰ ਦਾ ਸ਼ਹਿਰ ਆ ਕੁਇਟੋ। ਕੁਇਟੋ ਅਸੀਂ ਬੈਠੇ ਰਹੇ ਜੀ 8-10 ਦਿਨ, 10 ਦਿਨ ਬੈਠੇ ਰਹੇ। ਚਲ ਉੱਥੇ ਏਜੰਟ ਨੂੰ ਭਾਈ ਫੋਨ ਕਰਿਆ ਕਰੀਏ ਅਸੀਂ ਰੋਜ਼ ਵੀ ਜੀ ਸਾਡਾ ਅੱਗੇ ਕਰੋ ਹੀਲਾ, ਵੀ ਸਾਡੇ ਘਰ ਗੈਲ ਭਈ ਘਰਦਿਆਂ ਦਾ ਖਰਚਾ ਹੋ ਰਿਹਾ, ਸਾਨੂੰ ਵਿਆਜ ਪੈ ਰਿਹਾ ਗਾ, ਸਾਡੀ ਰਕਮ ਦਿੱਤੀ ਹੋਈ ਤੀ ਉਦੋਂ ਕਿਸੇ ਨੇ 10 ਲੱਖ, ਕਿਸੇ ਨੇ 15 ਲੱਖ, ਕਿਸੇ ਨੇ ਐਂ ਦਿੱਤਾ ਹੋਇਆ ਤੀ ਏਜੰਟ ਨੂੰ ਪੈਸੇ ਦੇ ਰਕੇ ਤੇ ਮਤਲਬ ਕਿ ਉਹ ਸਾਨੂੰ ਕਹੀ ਜਾਵੇ ਵੀ ਅੱਜ ਕਰ ਦਿਆਂ ਜੀ ਤੁਹਾਡਾ, ਕੱਲ੍ਹ ਕਰ ਦਿਆਂਗੇ। ਉਹਦਾ ਨਾ ਬੰਦੇ ਦਾ ਕਾਰੋਬਾਰ ਦੇਖਦਾ ਸੀ ਇੱਕ ਏਜੰਟ ਦਾ ਮਾਸਕੋ, ਮਾਸਕੋ ਦਾ ਆਪਦਾ ਕਾਰੋਬਾਰ ਸੀ ਮਾਸਕੋ, ਉਹਦਾ ਪਾਕਿਸਤਾਨੀ ਸੀ ਤਾਰਿਕ, ਤਾਰਿਕ ਤੀ ਬੰਦੇ ਦਾ ਨਾਂ, ਉਹਦਾ ਕੰਮਕਾਰ ਦੇਖਦਾ ਸੀ। ਉਹਨੇ ਭਾਈ ਆਪਦਾ ਬੰਦਾ ਭੇਜਿਆ ਸਾਡੇ ਕੋਲ ਉੱਥੇ ਇਕਵਾਡੋਰ। ਜਿਹੜੇ ਸਾਡੇ ਕੋਲ ਪੈਸੇ ਤੇ, ਕਿਸੇ ਕੋਲ 8000 ਡਾਲਰ, ਕਿਸੇ ਕੋਲ 5000 ਡਾਲਰ, ਉਹਨੇ ਆਪਦਾ ਹਿਸਾਬ ਕਿਤਾਬ ਲੈ ਕੇ ਭਾਈ ਆਪਦੇ ਡਾਲਰ ਹੱਥ ਹੇਠ ਕਰ ਲਏ ਤੇ ਸਾਨੂੰ ਲੱਗ ਗਿਆ ਕਹਿਣ, ਕਹਿੰਦਾ ਯਾਰ ਉੱਥੋਂ ਵੀ ਬਲਾਸਟ ਹੋ ਗਿਆ ਤੁਰਕੀ ਏਅਰਪੋਰਟ ਤੇ, ਤੇ ਅੱਗੇ ਵੋਟਾਂ ਨੇ, ਤਾਂ ਕਰਕੇ ਕਹਿੰਦਾ ਜਿਹੜਾ ਮੈਕਸੀਕੋ ਦਾ ਏਅਰਪੋਰਟ ਆ, ਕਹਿੰਦਾ ਉਹ 'ਤੇ ਤਾਂ ਸਾਰੀ ਕਹਿੰਦਾ ਅਮਰੀਕਾ ਦੀ ਆਰਮੀ ਬੈਠ ਗਈ, ਵੀ ਟਾਈਮ ਲੱਗੂਗਾ। ਵੀ ਉਸ ਤੋਂ ਪਹਿਲਾਂ ਸਾਡੇ ਨਾਲੋਂ ਪਹਿਲਾਂ ਮੁੰਡਾ ਸਾਡੇ ਨਾਲ, ਤੈਨੂੰ ਮੈਂ ਦੱਸਿਆ ਜਿਹੜਾ ਬਲਕਰਨ ਤੀ, ਉਹਦੇ ਨਾਲ ਮੁੰਡੇ ਗਏ ਹੋਏ ਤੇ ਜਿਹੜੇ, ਕਿਉਂ ਕਈ ਵਾਰ ਬਲਕਰਨ ਕਈ ਵਾਰ ਮੁੜਿਆ ਆਇਆ ਤੀ, ਜਿਵੇਂ ਮੈਕਸੀਕੋ ਇਹਨੂੰ ਐਂਟਰੀ ਨਹੀਂ ਮਿਲੀ ਤੀ ਜਾਂ ਕਿਤੋਂ। ਜਿਹੜੇ ਇਹਦੇ ਨਾਲ ਵਾਲੇ ਮੁੰਡੇ ਤੇ ਉਹ ਇਕਵਾਡੋਰ ਬੈਠੇ ਤੇ, ਕੋਲੰਬੀਆ ਕੁਛ ਕੁਛ ਇਕਵਾਡੋਰ, ਉੱਥੋਂ ਡੌਂਕੀ ਲਾ ਗਏ ਤੇ ਉਹ। ਉਹਨਾਂ ਨੇ ਭਾਈ ਸਾਨੂੰ ਕਹਿਤਾ ਵੀ ਯਾਰ ਤੁਸੀਂ ਡੌਂਕੀ ਲਾ ਜਾਓ, ਕਿੱਡੀ ਕੁ ਗੱਲ ਆ ਗਈ, 2 ਦਿਨ, 2 ਦਿਨ ਤੁਰਨਾ ਗਾ ਜੰਗਲ ਚ, ਐਂ ਕਰਨਾ ਵਾਹ ਕਰਨਾ। ਅਸੀਂ ਕਿਹਾ ਯਾਰ ਵੀ ਜਦੋਂ ਉਰੇ ਬੈਠੇ ਇੰਨੇ ਦਿਨਾਂ ਦੇ, 2 ਦਿਨ ਵੀ ਤੁਰਨਾ ਕੀ ਔਖਾ ਗਾ, ਵੀ ਕਿੱਡੀ ਕੁ ਗੱਲ ਆ, ਦੁਨੀਆ ਜਾਂਦੀ ਆ ਗੀ, ਆਪਾਂ ਵਗ ਜਾਂਗੇ, ਜਿੱਥੇ ਹੋਰ ਜਾਣਗੇ ਜੰਗਲ ਵਿੱਚ ਦੀ ਆਪਾਂ ਵਗ ਜਾਂਗੇ, ਆਪਾਂ ਨੂੰ ਕਿਹੜਾ ਕੋਈ ਚੱਕਰ ਆਗਾ। ਚਲੋ ਜੀ ਅਸੀਂ ਨੇ ਤੁਹਾਡੇ ਕੀ ਕੰਨ ਖਾਣੇ ਨੇ, ਅਸੀਂ ਨੇ ਬਣਾ ਲਈ ਉੱਥੋਂ ਪਲਾਨ ਵੀ ਅਸੀਂ ਡੌਂਕੀ ਲਾਉਣੇ ਆ ਜੰਗਲ ਵਿੱਚ ਦੀ। ਉਹਦੇ ਵਿੱਚ ਕਿਹੜੇ ਕਿਹੜੇ ਬੰਦੇ ਸੀ ਸ਼ਾਮਲ ਹੋ ਗਏ? ਮੈਂ, ਬਲਕਰਨ, ਡਾਕਟਰ ਤੇ ਹਰਿਆਣਾ, ਹਰਕੀਰਤ ਤੇ ਇੱਕ ਸਾਡੇ ਨਾਲ ਮੁੰਡਾ ਤੀਗਾ ਇੱਥੇ ਦਾ, ਰਾਜਪੁਰੇ ਦਾ ਤੀਗਾ, ਜੋਗਾ, ਜੱਗੀ। ਮੰਨ ਲਾ ਵੀ ਅਸੀਂ ਆਪਣੇ ਜਿਹੜੇ ਇੱਕ ਏਜੰਟ ਦੇ ਬੰਦੇ ਤੇ ਅਸੀਂ ਘੱਟੋ ਘੱਟ 12-13 ਬੰਦੇ ਇੱਕ ਏਜੰਟ ਦੇ ਤੇ। ਜਦੋਂ ਅਸੀਂ ਉੱਥੋਂ ਚੱਲਣਾ ਸ਼ੁਰੂ ਹੋਏ ਹਾਂ ਇਕਵਾਡੋਰ ਤੋਂ, ਇਕਵਾਡੋਰ ਤੋਂ ਤਾਂ ਗਏ ਤੇ ਅਸੀਂ ਬੱਸਾਂ 'ਚ, ਜਿਵੇਂ ਦੋ ਦੋ ਤਿੰਨ ਤਿੰਨ ਜਣਿਆਂ ਨੂੰ ਨਾ ਇਕਵਾਡੋਰ ਤੋਂ ਮੈਡਲੀਨ ਆਗਾ ਇਹਦਾ ਸ਼ਹਿਰ ਕੋਲੰਬੀਆ ਦਾ, ਇੱਕ ਕੁਇਟੋ ਦਾ ਸ਼ਹਿਰ ਆ ਇੱਕ ਬਾਰਡਰ ਦੇ ਉੱਪਰ, ਪਤਾ ਨਹੀਂ ਕਿਹੜਾ ਸ਼ਹਿਰ ਆ, ਮੈਂ ਨਾਂ ਭੁੱਲ ਗਿਆ ਉਹਦਾ। ਸਾਨੂੰ ਉੱਥੋਂ ਇਕਵਾਡੋਰ ਤੋਂ ਬੱਸ ਚਾੜਤਾ, ਬੱਸ ਚਾੜ੍ਹ ਕੇ ਰਾਤ ਨੂੰ ਚੱਲੀ ਬੱਸ ਉਹ।
ਉਹਦੀਆਂ ਟਿਕਟਾਂ ਲੈ ਕੇ ਸਾਨੂੰ ਚਾੜਤਾ। ਚੱਲ ਅਸੀਂ ਜਦੋਂ ਪਹੁੰਚ ਗਏ ਉੱਥੇ, 4-5 ਘੰਟੇ ਬੱਸ ਚੱਲੀ, ਚੱਲ ਅਸੀਂ ਉਹ ਬਾਰਡਰ 'ਤੇ ਪਹੁੰਚ ਗਏ। ਇਕਵਾਡੋਰ ਦਾ ਲਾਸਟ ਸ਼ਹਿਰ ਤੀ ਜਿਹੜਾ, ਉਹ ਸ਼ਹਿਰ ਦੇ ਬਾਰਡਰ 'ਤੇ ਪਹੁੰਚ ਗਏ। ਸਵੇਰ ਨੂੰ ਭਾਈ ਅਸੀਂ, ਰਾਤ ਨੂੰ ਸਾਡੇ ਪਿੱਛੇ ਹੀ ਆਪਣਾ ਬਬਲੂ ਆ ਮੁੰਡਾ, ਸੁਖਵਿੰਦਰ ਕਹਿੰਦੇ ਤੇ ਬਬਲੂ ਆ ਮੁੰਡਾ, ਅੱਜ ਕੱਲ੍ਹ ਉਹਨੇ ਵਿਚਾਰੇ ਨੇ ਆਪਦਾ ਕੰਮ ਇੱਥੇ ਕਰਿਆ ਗਾ, ਗੋਆ ਕੰਮ ਕਰਿਆ ਹੋਇਆ, ਲਵਾਣਿਆਂ ਦਾ ਮੁੰਡਾ। ਇੱਕ ਉਹਦਾ ਰਿਸ਼ਤੇਦਾਰ ਸੀਗਾ ਅਮਨ, ਤੇ ਇੱਕ ਬੰਦਾ ਹੋਰ ਸੀ, ਤਿੰਨ ਜਣੇ ਉਹ ਤੇ ਤਿੰਨ ਅਸੀਂ ਤੇ ਛੇ ਜਣੇ ਅਸੀਂ ਪਹਿਲਾਂ ਹੋਟਲ 'ਚ ਆ ਗਏ ਭਾਈ ਰਾਤ ਨੂੰ। ਅਸੀਂ ਰਾਤ ਨੂੰ ਆ ਗਏ, ਉਹ ਸਾਡੇ ਗੈਲ ਆ ਗਏ ਤੇ ਮਤਲਬ ਵੀ ਇਕੱਠੇ ਹੋ ਗਏ ਸੀ। ਸਵੇਰ ਨੂੰ ਸਾਡੇ ਕੋਲ ਆਏ ਭਾਈ, ਇੱਕ ਕੁੜੀ ਆਈ, ਇੱਕ ਮੁੰਡਾ ਆਇਆ ਗੱਡੀ 'ਚ, ਸਾਡੀਆਂ ਫੋਟੋਆਂ ਉਹਨਾਂ ਕੋਲ, ਤੇ ਸਾਨੂੰ ਉਹਨਾਂ ਨੇ ਕਹਿੰਦਾ ਵੀ ਸਾਡੇ ਨਾਲ ਚੱਲੋ। ਅਸੀਂ ਕਿਹਾ ਵੀ ਠੀਕ ਆ ਭਾਈ। ਸਾਨੂੰ ਏਜੰਟ ਕਹਿੰਦਾ ਵੀ ਵਗ ਜਾਓ। ਇਹ ਏਜੰਟਾਂ ਦੇ ਵੀ ਅੱਗੇ ਏਜੰਟ ਹੁੰਦੇ ਨੇਗੇ। ਜਿਹੜਾ ਸਾਡੇ ਵਾਲਾ ਏਜੰਟ ਤੀ, ਇਹਨੂੰ ਤਾਂ ਪਤੰਦਰ ਨੂੰ ਸਪੈਨਿਸ਼ ਵੀ ਨਹੀਂ ਆਉਂਦੀ ਤੀ। ਇਹ ਤਾਂ ਬਸ ਐਂ ਤੀ ਵੀ ਇਹ ਤਾਂ ਸਾਡੇ, ਅਸੀਂ ਆਪ ਗੱਲ ਕਰਦੇ ਰਹਾਂਗੇ ਏਜੰਟਾਂ ਨਾਲ, ਆਪ ਇਹ ਤੋਂ ਪੈਸੇ ਪਵਾਉਂਦੇ ਰਹਾਂ ਵੀ ਹਾਂ ਇਹ ਬੰਦੇ ਠੀਕ ਨੇ, ਇਹ ਧੋਖਾ ਨਹੀਂ ਕਰਦੇ, ਇਹਨੂੰ ਇੰਨੇ ਪੈਸੇ ਪਾ ਦਿਓ। ਦੋ ਦੋ ਦਿਨ, ਤਿੰਨ ਤਿੰਨ ਦਿਨ ਪੈਸੇ ਨਾ ਪਾਇਆ ਕਰੇ, ਅੱਧਾ ਕੰਮ ਤਾਂ ਇਹਨੇ ਸਾਡਾ ਐਂ ਲੇਟ ਕਰਾਇਆ। ਚੱਲ ਅਸੀਂ ਜੀ ਉਹਦੇ ਨਾਲ, ਬੰਦੇ ਨਾਲ, ਮੁੰਡੇ ਤੇ ਕੁੜੀ ਨਾਲ ਬੈਠ ਕੇ ਗੱਡੀ 'ਚ, ਉਹ ਗੱਡੀ ਦੇ ਗੈਲੀਆਂ ਟਾਕੀਆਂ ਨਹੀਂ ਖੁੱਲਦੀਆਂ ਤੇ ਮੂਹਰੋਂ ਖੁੱਲਦੀ ਤੀ ਸੀਟ ਜੀ ਕਰਕੇ ਭਾਈ ਤਿੰਨ ਬੰਦਿਆਂ ਨੂੰ ਕੇਰਾਂ ਲੈ ਗਈ ਉਹ, ਤਿੰਨ ਨੂੰ ਕੇਰਾਂ, ਐਂ ਕਰਕੇ ਲੈ ਕੇ ਗਏ। ਆਪਦਾ ਘਰ ਤੀ ਉਹਨਾਂ ਦਾ, ਇਹਦਾ ਇਕਵਾਡੋਰ ਦਾ ਬਾਰਡਰ ਟੱਪ ਕੇ ਕੋਲੰਬੀਆ 'ਚ ਘਰ ਤੀ ਉਹਦਾ। ਉਹਨੇ ਸਾਨੂੰ ਕੋਲੰਬੀਆ ਐਂਟਰ ਕਰਾਤਾ ਜੀ ਆਪਦੇ ਘਰੇ। ਉਹਨੇ ਸਾਨੂੰ ਛੱਤ ਤੇ ਚਾੜਤਾ, ਜਿਵੇਂ ਜੰਗਲਾਂ 'ਚ ਨਹੀਂ ਅੱਛਾ ਇਹ 'ਚ ਘਰ ਹੁੰਦੇ, ਇਹ 'ਚ ਆਪਣਾ ਪਹਾੜਾਂ 'ਚ ਘਰ ਹੁੰਦੇ ਨੇ, ਉਵੇਂ ਪਹਾੜੀ ਜੀ ਤੇ ਘਰ ਤੀ ਉਹਦਾ ਕਸਬੇ ਜੇ 'ਚ। ਉੱਥੇ ਜਦੋਂ ਗਏ ਅਸੀਂ ਭਾਈ, ਉੱਥੇ ਮੁੰਡਿਆਂ ਦੇ ਪੰਜਾਬੀ 'ਚ ਨਾਂ ਲਿਖੇ ਹੋਏ, ਮੇਰੇ ਕੋਲ ਫੋਟੋ ਪਈ ਆ, ਤੁਹਾਨੂੰ ਫੋਟੋ ਪਾਊਂਗਾ ਮੈਂ, ਉਹ ਘਰ ਦੀ ਫੋਟੋ ਪਾਊਂਗਾ ਨਾਲ। ਤੇ ਉਹ ਘਰ ਦੇ ਵਿੱਚ ਭਾਈ ਸਾਨੂੰ ਉਹਨੇ ਖਾਣਾ ਪਾਣੀ ਠੀਕ ਦਿੱਤਾ। ਇੱਕ ਸਾਨੂੰ ਸਮਝ ਨਹੀਂ ਆਉਂਦੀ ਹੁੰਦੀ ਸੀ ਉਦੋਂ, ਉਹ ਕੁਮੀਦਾ ਕਹੀ ਜਾਣ ਰੋਟੀ ਨੂੰ, ਸਾਨੂੰ ਕਿਹੜਾ ਪਤਾ ਹੁੰਦਾ ਸੀ। ਚੱਲ ਭਾਈ ਅਸੀਂ ਉਹਨੂੰ ਹਾਂ ਨਾ ਜਾਂ ਕਹਿ ਕੇ ਚੱਲ ਉਹਨੇ ਸਾਨੂੰ ਭਾਈ ਲਿਆਤੀ। ਜਦੋਂ ਅਸੀਂ ਸਵੇਰੇ ਹੋਏ, ਸਵੇਰੇ ਸਾਡੇ ਕੋਲ ਥੱਲੇ ਬੁਲਾਇਆ, ਜਦੋਂ ਥੱਲੇ ਬਬਲੂ ਤੇ ਦੋ ਮੁੰਡੇ ਹੋਰ ਆ ਗਏ ਭਾਈ। ਚੱਲ ਸਾਨੂੰ ਕਹਿੰਦੇ ਵੀ ਪੈਸੇ ਦਿਓ। ਉਹ ਕਹਿੰਦਾ, ਏਜੰਟ ਕਹਿੰਦਾ ਵੀ ਅੱਗੇ ਭੇਜਣਾ ਤੁਹਾਨੂੰ। ਸਾਡੇ ਵਾਲਾ ਏਜੰਟ ਕਹਿੰਦਾ ਪੈਸੇ ਤੁਸੀਂ ਪਹੁੰਚ ਕੇ ਦਿਓ। ਉਹ ਕਹਿੰਦਾ ਅਸੀਂ ਪਹੁੰਚ ਕੇ ਲੈਂਦੇ ਨਹੀਂ ਭਾਈ। ਫੇਰ ਉਹਨੂੰ ਕਹਿ ਕੂ ਕੇ ਭਾਈ ਉਹਨੂੰ ਦੇਤੇ ਪੈਸੇ ਅਸੀਂ ਨੇ। ਉਹਨੇ ਸਾਨੂੰ ਕੀ ਕਰਿਆ, ਉੱਥੋਂ ਚੱਲਦੀਆਂ ਨੇਗੀਆਂ ਜਿਵੇਂ ਆਪਣੇ ਇਹਦੇ ਵਾਲੀਆਂ ਨਹੀਂ ਵੈਨਾਂ ਜੀਆਂ ਚੱਲਦੀਆਂ, ਟੈਂਪੂ ਟਰੈਵਲ ਜੇ ਵਾਂਗੂ ਵੈਨਾਂ ਜਿਹੀਆਂ ਆਉਂਦੀਆਂ ਨੇ, ਜਿਵੇਂ ਅਮਿਤਾਭ ਬੱਚਨ ਦੀ ਫਿਲਮ 'ਚ ਪਹਿਲਾਂ ਦੂਜੀਆਂ ਵੈਨਾਂ ਤੀਆਂ, ਉਵੇਂ ਦੀਆਂ ਵੈਨਾਂ 'ਚ। ਤਿੰਨ ਨੂੰ ਸਾਨੂੰ ਇੱਕ 'ਚ ਚਾੜਤਾ, ਉਹਨਾਂ ਨੂੰ ਗੈਲ ਚਾੜਤਾ ਸਾਡੇ। ਉਹ ਚੱਲੀ ਘੱਟੋ ਘੱਟ ਜਿਵੇਂ ਮੰਨ ਲਓ ਵੀ ਉਰੋਂ ਜਾਣਾ ਹੋਵੇ ਦਿੱਲੀ, ਆਪਣੇ ਸੰਗਰੂਰ ਤੋਂ ਦਿੱਲੀ, 4-5 ਘੰਟੇ ਚੱਲੀ। ਸਾਨੂੰ ਅੱਗੇ ਬੰਦਾ ਲੈਣ ਆ ਗਿਆ, ਉਹ ਆਪਦੇ ਘਰੇ ਲੈ ਗਿਆ, ਉਹਨੇ ਰੋਟੀ ਪਾਣੀ ਦਿੱਤਾ, ਖਵਾਇਆ ਸਾਨੂੰ। ਨਾਲ ਦੀ ਨਾਲ ਉਹਨੇ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਉਹਨੇ ਸਾਨੂੰ ਅੱਗੇ ਚਾੜਤਾ, ਵੈਨ ਜੀ 'ਚ, ਬੱਸ ਜੀ 'ਚ ਚਾੜਤਾ, ਮਿੰਨੀ ਬੱਸ ਜੀ ਵਾਂਗੂ ਤੀ। ਉਹ ਵੀ ਭਾਈ ਚੱਲੀ, ਮੰਨ ਲਓ ਵੀ 4-5 ਘੰਟੇ ਉਹ ਚੱਲੀ ਪਹਾੜਾਂ ਜਿਹਾਂ ਦੇ ਵਿੱਚ, ਅੱਗੇ ਜਾ ਕੇ ਹਨੇਰਾ ਹੋ ਗਿਆ। ਉਹ ਉੱਥੇ ਲਾਸਟ ਕਸਬੇ 'ਚ ਜਾ ਕੇ ਖੜ੍ਹ ਗਈ। ਸਾਨੂੰ ਅੱਗੇ ਬੰਦਾ ਲੈ ਗਿਆ, ਉਹਨੇ ਭਾਈ ਸਾਨੂੰ ਹੋਟਲ 'ਚ ਸਟੇ ਕਰਾਤੀ।
ਸਟੇ ਕਰਾਈ ਹੋਈ। ਚੱਲ ਅਸੀਂ ਫੋਨ ਤੇ ਤਿੰਨ ਤਿੰਨ ਬੰਦਿਆਂ ਕੋਲ ਇੱਕ ਇੱਕ ਫੋਨ ਹੁੰਦਾ ਸੀ ਸਾਡੇ ਕੋਲ, ਕਿਸੇ ਕੋਲ ਇੱਕ, ਕਿਸੇ ਕੋਲ ਦੋ, ਐਂ ਫੋਨ ਅਲੱਗ-ਅਲੱਗ ਹੁੰਦੇ ਤੇ ਸਾਡੇ ਲਵੇ। ਚੱਲ ਅਸੀਂ ਇੱਕ ਦੂਜੇ ਨਾਲ ਟੱਚ 'ਚ ਰਹਿੰਦੇ ਤੇ ਮੂਵੀ ਸਟਾਰ ਦਾ ਨਾ ਉੱਥੇ ਮੂਵੀ ਸਟਾਰ ਦੀ ਕੰਪਨੀ ਆ ਗਈ, ਜਿਵੇਂ ਆਪਣੇ ਏਅਰਟੈਲ ਦੀ ਆ, ਉਹ ਤੇ ਸਾਡਾ ਨੈਟਵਰਕ ਚੱਲਦਾ ਹੁੰਦਾ ਸੀ। ਉਹ ਤੇ 2 GB data ਮਿਲਦਾ ਸੀ, ਉਹ 'ਤੇ ਚੈਟ ਕਰੀ ਜਾਂਦੇ ਹੁੰਦੇ ਤੇ ਅਸੀਂ ਆਮ WhatsApp ਤੇ। ਚੱਲ ਸਾਡੇ ਗੈਲੇ ਬਬਲੂ ਰਹੀ ਆ ਰਹੇ ਤੇ ਅਸੀਂ ਉਹ ਹੋਟਲ 'ਚ ਰਾਤ ਕੱਟੀ। ਸਵੇਰ ਨੂੰ ਉਹ ਕਹਿੰਦਾ ਵੀ ਤੁਹਾਨੂੰ ਮੈਂ ਚਾੜ ਦੂੰਗਾ। ਸਵੇਰ ਨੂੰ ਚੱਲ ਜਦੋਂ ਨੂੰ ਅਸੀਂ ਤਿਆਰੀ ਕਰ ਰਹੇ ਤੇ ਜਾਣ ਦੀ, ਇੰਨੇ ਨੂੰ ਬਬਲੂ ਨਹੀਂ ਫੇਰ ਆ ਗਏ ਸਾਡੇ ਨਾਲ। ਮੰਨ ਲਓ ਵੀ ਗਰੁੱਪਾਂ 'ਚ ਭੇਜਦਾ ਸੀ ਉਹ, ਤਿੰਨ ਤਿੰਨ ਬੰਦੇ ਕਰਕੇ, ਇਕੱਠੇ ਨਹੀਂ ਭੇਜੇ ਅਸੀਂ ਉਹਨੇ। ਉਸ ਤੋਂ ਬਾਅਦ ਸਾਨੂੰ ਭੇਜਿਆ ਉਹਨੇ ਮੈਡਲੀਨ। ਮੈਡਲੀਨ ਸਾਨੂੰ ਇੱਕ ਗੋਰਾ ਲੈ ਗਿਆ ਆ ਕੇ, ਉਹਨੇ ਵੀ ਆਪਦੇ ਘਰੇ ਰੋਟੀ ਪਾਣੀ ਖਵਾਇਆ। ਬਬਲੂ ਉੱਥੇ ਰੁਕ ਗਿਆ ਮੈਡਲੀਨ। ਬਬਲੂ ਕਹਿੰਦਾ ਮੈਂ ਡੌਂਕੀ ਨਹੀਂ ਲਾਉਂਦਾ, ਕਿਉਂਕਿ ਜਿਹੜੇ ਸਾਡੇ ਗੈਲੇ ਬੰਦੇ ਤੇ ਨਾ ਵਿੱਚੋਂ ਆਪਦੇ ਬੰਦੇ ਹੀ ਜੀ ਗਲਤ ਕਰਦੇ ਹੁੰਦੇ ਨੇਗੇ। ਉਹਨਾਂ ਨੇ ਸਾਨੂੰ ਐ ਨਹੀਂ ਦੱਸਿਆ ਵੀ ਜੇ ਬਾਏ ਏਅਰ ਜਾਵਾਂਗੇ ਤਾਂ ਏਜੰਟ ਨੂੰ ਵੱਧ ਪੈਸੇ, ਘੱਟ ਪੈਸੇ ਬਚਣਗੇ। ਅਸੀਂ ਡੌਂਕੀ ਲਾ ਗਏ, ਏਜੰਟ ਨੂੰ ਤਾਂ ਵੱਧ ਬਚਣੀ ਤੇ ਏਅਰ 'ਚ ਤਾਂ ਜ਼ਿਆਦਾ ਪੈਸਾ ਦੇਣਾ ਪੈਂਦਾ ਜੀ ਉਹਨੂੰ ਏਅਰਪੋਰਟ ਤੇ ਮੈਕਸੀਕੋ ਤੇ। ਉਹ ਸਾਡੇ ਗੈਲੇ ਬੰਦੇ ਜੀ ਸਿੱਧਾ ਡਾਇਰੈਕਟ ਏਅਰਲਾਈਨ ਚੜ੍ਹ ਗਏ। ਹੁਣ ਨਾ ਤਾਂ ਅਸੀਂ ਗੈਲ ਮੁੜ ਸਕਦੇ ਤੇ ਨਾ ਅਸੀਂ ਅੱਗੇ ਜਾ ਸਕਦੇ ਤੇ। ਬੱਬੂ ਭਾਈ ਬਬਲੂ ਉੱਥੇ ਬੈਠ ਗਿਆ। ਬਬਲੂ ਕਹਿੰਦਾ ਮੈਂ ਤਾਂ ਵੀ ਬਾਏ ਏਅਰ ਜਾਊਂ, ਮੈਂ ਨਹੀਂ ਜੰਗਲ 'ਚ ਜਾਂਦਾ। ਏਜੰਟ ਨੇ ਭਾਈ ਉਹਨੂੰ ਬਿਠਾ ਤਾਂ ਲਿਆ, 2-3 ਦਿਨਾਂ ਬਾਅਦ ਉਹਨੇ ਅੱਕ ਕੇ ਆਪੇ ਕਹਿਤਾ, ਕਹਿੰਦਾ ਯਾਰ ਮੇਰੀ ਵੀ ਡੌਂਕੀ ਲਵਾ ਦੇ। ਚਲੋ ਜੀ, ਅਸੀਂ ਸਾਰੇ ਬੰਦੇ ਨਾ, ਡਾਕਟਰ ਬਲਕਰਨ, ਜਿੰਨਾ ਵੀ ਸਾਡਾ ਗਰੁੱਪ ਤੀਗਾ, ਮੈਂ ਤੁਹਾਨੂੰ ਫੋਟੋ ਪਾਊਂ ਸਾਰੇ ਦੀ, ਅਸੀਂ ਸਾਰੇ ਮੈਡਲੀਨ ਹੋ ਗਏ। ਮੈਡਲੀਨ ਆ ਜਿਹੜਾ ਉਹ ਕੋਲੰਬੀਆ ਦਾ ਲਾਸਟ ਸਟੇਸ਼ਨ ਆਗਾ ਜਿਹੜਾ ਸਮੁੰਦਰ ਤੋਂ ਪਹਿਲਾਂ। ਉਸ ਤੋਂ ਬਾਅਦ 2-2.5 ਘੰਟਿਆਂ ਦੀ ਸਮੁੰਦਰ ਦੀ ਕਿਸ਼ਤੀ। ਆਪਾਂ ਅਗਲੀ ਵੀਡੀਓ 'ਚ, ਇੱਕ ਤਾਂ ਮੈਨੂੰ ਆਹ ਲੰਬੀ ਵੀਡੀਓ ਪਾਉਣੀ ਨਹੀਂ ਆਉਂਦੀ, ਸਭ ਤੋਂ ਵੱਡੀ ਪ੍ਰੋਬਲਮ ਇਹ ਆ। ਅਗਲੀ ਵੀਡੀਓ 'ਚ ਕਰਦੇ ਹਾਂ ਜੀ ਆਪਾਂ ਗੱਲ। ਧੰਨਵਾਦ।